ਅੰਮ੍ਰਿਤਸਰ ਦੇ ਮੋਹਕਮਪੁਰਾ ਵਿਖੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਮੋਹਕਮਪੁਰਾ ਵਿਖੇ ਨਗਰ ਕੀਰਤਨ ਕੱਢਿਆ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਗੁਰਦੁਆਰੇ ਦੇ ਪ੍ਰਧਾਨ ਲਖਵਿੰਦਰ ਸਿੰਘ ਨੇ ਦੱਸਿਆ ਕਿ ਇਹ ਨਗਰ ਕੀਰਤਨ ਮੋਹਕਮਪੁਰੇ ਤੋਂ ਸ਼ੁਰੂ ਹੋਇਆ ਅਤੇ ਜੋੜਾ ਫਾਟਕ, ਜੱਜ ਨਗਰ, ਕ੍ਰਿਸ਼ਨਾ ਨਗਰ ਹੁੰਦੇ ਹੋਇਆ ਗੁਰਦੁਆਰਾ ਮੋਹਕਮਪੁਰੇ ਵਿਖੇ ਸਮਾਪਤ ਹੋਇਆ। ਇਸ ਮੌਕੇ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਅਤੇ ਵਾਹਿਗੁਰੂ ਜੀ ਦਾ ਜਾਪ ਕੀਤਾ ਗਿਆ ਅਤੇ ਰਸਤੇ ਦੇ ਵਿੱਚ ਸ਼ਰਧਾਲੂਆਂ ਵੱਲੋਂ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਦੇ ਨਾਲ ਹੀ ਰਸਤੇ ਦੇ ਵਿੱਚ ਸ਼ਰਧਾਲੂਆਂ ਵੱਲੋਂ ਵੱਖ-ਵੱਖ ਥਾਵਾਂ ਤੇ ਲੰਗਰ ਲਗਾਏ ਗਏ ਅਤੇ ਨਗਰ ਕੀਰਤਨ ਦਾ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਗਿਆ। ਅੰਮ੍ਰਿਤਸਰ ਤੋਂ ਕਰਮਜੀਤ ਸਿੰਘ ਕਰਨ ਦੀ ਖਾਸ ਰਿਪੋਰਟ।
ਰਵਿੰਦਰ ਸਿੰਘ ਜੀ।
ਜਿਹੜਾ ਅੱਜ ਨਗਰ ਕੀਰਤਨ ਕੱਢਿਆ ਗਿਆ, ਕਿੱਥੋਂ ਕੱਢਿਆ ਗਿਆ ਤੇ ਕਿਹੜੇ ਸੰਬੰਧ ਵਿੱਚ ਕੱਢਿਆ?
ਜੀ, ਇਹ ਨਗਰ ਨਗਰ ਕੀਰਤਨ ਜਿਹੜਾ ਮੋਹਕਮਪੁਰਾ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਕੱਢਿਆ ਗਿਆ ਜੀ, ਇਹ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੀਤਾ ਕੱਢਿਆ ਗਿਆ ਜੀ। ਇਹ
ਆਇਆ ਰਿਹਾ ਜੀ। ਨਗਰ ਕੀਰਤਨ ਕਿਹੜੇ ਰੋਡ ਤੋਂ ਆਇਆ?
ਇਹ ਨਗਰ ਕੀਰਤਨ ਦੇਖੋ ਜੀ, ਜਿੱਦਾਂ ਕਿ ਗੁਰਦੁਆਰਾ ਮੋਹਕਮਪੁਰਾ ਸਾਹਿਬ ਤੋਂ ਹੁੰਦਾ ਆ, ਬੋਵੀਆ ਚੌਂਕ, ਦਸ਼ਮੇਸ਼ ਨਗਰ, ਕ੍ਰਿਸ਼ਨਾ ਨਗਰ, ਜੋੜਾ ਫਾਟਕ, ਤੋਂਗ ਪਾਈ, ਮਹਿੰਦਰਾ ਕਰਨੌਲੀ ਹੁੰਦਾ ਆ, ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵਾਪਸੀ ਆ ਜੀ।
ਸੰਗਤ ਦਾ ਉਤਸ਼ਾਹ ਕਿਸ ਤਰ੍ਹਾਂ ਦੇਖਣ ਨੂੰ ਮਿਲਿਆ?
ਵਾਹਿਗੁਰੂ ਜੀ, ਸੰਗਤ ਦਾ ਉਤਸ਼ਾਹ ਤੁਸੀਂ ਵੇਖ ਸਕਦੇ ਜੇ, ਠਾਠਾਂ ਮਾਰਦਾ ਹੋਇਆ ਇਕੱਠ ਹੈ ਸਾਰਾ। ਗੁਰੂ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਬਾਬਾ ਜੀਵਨ ਸਿੰਘ ਦੀਆਂ ਕੁਰਬਾਨੀਆਂ ਨੂੰ ਯਾਦ ਕਰਦਾ ਹੋਇਆ ਇੱਕ ਵਿਸ਼ਾਲ ਨਗਰ ਕੀਰਤਨ ਸੰਗਤ ਆਪ ਦੇਖ ਸਕਦੀ ਹੈ ਵਾਹਿਗੁਰੂ ਜੀ।
ਪ੍ਰਸ਼ਾਸਨ ਦਾ ਸਹਿਯੋਗ ਕਿਸ ਤਰ੍ਹਾਂ ਰਿਹਾ?
ਪ੍ਰਸ਼ਾਸਨ ਦਾ ਸਹਿਯੋਗ ਵਾਹਿਗੁਰੂ ਜੀ ਆਪ ਦੇਖ ਸਕਦੇ ਜੇ, ਅਸੀਂ ਬਕਾਇਦਾ ਸੀਪੀਏ ਦਫ਼ਤਰ ਸਾਹਿਬ ਨੂੰ ਚਿੱਠੀ ਦੇ ਕੇ ਆਏ ਹਾਂ ਜੀ। ਉਹਨਾਂ ਕੋਲ ਮੰਗ ਵੀ ਕੀਤੀ ਸਾਨੂੰ ਵੱਧ ਤੋਂ ਵੱਧ ਸਿਕਿਉਰਿਟੀ ਮੁਹੱਈਆ ਕਰਾਈ ਜਾਵੇ, ਲੇਕਿਨ ਤੁਸੀਂ ਆਪ ਵੇਖ ਲਓ, ਕੋਈ ਸਾਡੇ ਨਾਲ ਮੁਲਾਜ਼ਮ ਨਹੀਂਗਾ, ਕੋਈ ਸਾਡੇ ਨਾਲ ਕੋਈ ਨਹੀਂ ਹੈਗਾ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤ ਨੂੰ ਇਹ ਅਪੀਲ ਆ ਜੀ, ਆਹ ਜਿਹੜੇ ਵੀਹ ਤੋਂ ਲੈ ਕੇ ਅਠਾਈ ਤਰੀਕ ਤੱਕ ਦਿਨ ਆ, ਆਪਣੇ ਬੱਚਿਆਂ ਨੂੰ ਸੋਹਣੀਆਂ ਸੋਹਣੀਆਂ ਸਿੱਖਿਆਵਾਂ ਦਿਓ, ਗੁਰੂ ਮਹਾਰਾਜ ਚਰਨਾਂ ਨਾਲ ਜੋੜੋ ਜੀ ਤੇ ਗੁਰੂ ਮਹਾਰਾਜ ਦੀਆਂ ਬੀਤੀਆਂ ਗੱਲਾਂ ਦੱਸੋ, ਜੋ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੇ ਲਈ ਨਿੱਕੇ ਸਾਹਿਬਜ਼ਾਦਿਆਂ ਨੇ, ਸਿੰਘਾਂ ਨੇ ਬੜੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਸਾਨੂੰ ਆਹ ਦਿਨ ਆਜ਼ਾਦੀ ਦੇ ਦਵਾਏ ਆ ਜੀ।
ਲੱਗਦਾ ਨਹੀਂ ਕਿ ਬੱਚਿਆਂ ਨੂੰ ਸਿੱਖਿਆ ਦੇਣ ਦੀ ਬਹੁਤ ਲੋੜ ਹੈ, ਜਿਹੜੇ ਸਾਡੇ ਬੱਚੇ ਆ ਆਪਣੇ ਇਤਿਹਾਸ ਤੋਂ ਥੋੜੇ ਵਾਂਝੇ ਹੁੰਦੇ ਜਾਂਦੇ?
ਹਾਂਜੀ ਵਾਹਿਗੁਰੂ ਜੀ, ਅੱਜ ਕੱਲ ਕਿਸੇ ਬੱਚੇ ਨੂੰ ਇਹ ਨਹੀਂ ਪਤਾ ਬਾਬਾ ਜੀਵਨ ਸਿੰਘ ਕੌਣ ਹੈ, ਬਾਬਾ ਸੰਗਤ ਸਿੰਘ ਕੌਣ ਹੈ, ਛੋਟੇ ਸਾਹਿਬਜ਼ਾਦੇ ਕੌਣ ਹੈ। ਬਸ ਇਹੀ ਪਤਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਬਸ ਦੋ ਚਾਰ ਨਾਮ ਪਤਾ ਹੈ। ਬੱਚਿਆਂ ਨੂੰ ਕੋਈ ਸਕੂਲੀ ਸਿੱਖਿਆ 'ਚ ਕੋਈ ਗੁਰਮੁਖੀ, ਕੋਈ ਕੁਝ ਨਹੀਂ ਸਿਖਾਇਆ ਜਾਂਦਾ।
ਕਿੰਨਾਂ ਨੂੰ ਇਹ ਇਹ ਸਾਡੇ ਬੱਚੇ ਜਿਹੜੇ ਆਪਣੇ ਇਤਿਹਾਸ ਤੋਂ ਪਛੜੇ ਜਾ ਰਹੇ, ਕਿੰਨਾਂ ਦੀ ਗਲਤੀ ਮੰਨਦੇ ਹੋ?
ਇਹ ਗਲਤੀ ਸਾਡੀ ਆ ਜੀ, ਸਾਡੇ ਆਪਣਿਆਂ ਦੀ ਗਲਤੀ ਆ। ਅਸੀਂ ਉਹਨਾਂ ਨੂੰ ਗੁਰਮੁਖੀ ਆਪਣੇ ਘਰੋਂ ਨਹੀਂ ਵਿਚਾਰ ਦਿੰਦੇ ਵਾਹਿਗੁਰੂ ਜੀ। ਬਾਹਰੋਂ ਅਸੀਂ ਵਿਚਾਰ ਤਾਂ ਲਾਂਗੇ ਜੇ ਉਹਨਾਂ ਨੂੰ ਆਪਣੇ ਘਰੋਂ ਗੁਰਮੁਖ ਨਾਲ ਜੋੜਾਂਗੇ ਜੀ।